Hello, good morning, good morning. ਲਓ ਜੀ, ਬਾਰਿਸ਼ ਅੱਜ ਫੇਰ ਹੋਈ। ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਆਪਾਂ ਸਵੇਰੇ ਰੱਖਦੇ ਹੈਗੇ ਆ ਆਲੂ ਉਬਲਣ ਵਾਸਤੇ ਤੇ ਅੱਜ ਆਪਾਂ ਬਣਾਵਾਂਗੇ ਆਲੂਆਂ ਵਾਲੇ ਪਰੌਂਠੇ। ਤੇ ਸਵੇਰ ਦੀ ਚਾਹ ਚੂਹ ਬਣ ਚੁੱਕੀ ਹੈ, ਬਾਹਰ ਹੋਈ ਜਾਂਦੀ ਹੈ ਬਾਰਿਸ਼ ਤੇ ਹਾਰਦਿਕ ਦਾ ਅੱਜ ਪੇਪਰ ਨਹੀਂ ਸੀ, ਉਹ ਸੁੱਤਾ ਪਿਆ। ਮੰਮੀ ਨੇ ਜਾਣਾ ਹੈਗਾ ਦਫ਼ਤਰ ਤੇ ਆਪਾਂ ਪਹਿਲੇ ਕੰਮ ਕਰ ਲਏ ਹੈਗੇ ਆ, ਮਤਲਬ ਚਾਹ ਚੂਹ ਦਾ ਸਾਰਿਆਂ ਦਾ ਡਨ ਹੋ ਗਿਆ ਹੈਗਾ। ਸਵੇਰ ਦੇ ਟਾਈਮ 8 ਵੱਜਣ ਵਾਲੇ ਆ, ਹਨਾ। ਤੇ ਅੱਜ ਇਹ ਲੇਟ ਹੀ ਉੱਠੂਗਾ ਮਤਲਬ ਹੁਣ, ਹਨਾ। ਫਿਰ ਇਸ ਤੋਂ ਬਾਅਦ ਕੰਮ ਹੋਊਗਾ। ਇੱਕ ਮੀਂਹ ਵੀ ਆਈ ਜਾਂਦਾ, ਸਫਾਈਆਂ ਦਾ ਕੰਮ ਵੀ ਅੱਜ ਲੱਗਦਾ ਲੇਟ ਹੋਊਗਾ। ਤੇ ਹੁਣ ਆਪਾਂ ਪੀਣੇ ਹੈਗੇ ਆ ਚਾਹ ਗਰਮਾ ਗਰਮ, ਇਸ ਤੋਂ ਬਾਅਦ ਮਿਲਦੇ ਆ। ਤੇ ਲਓ ਜੀ, ਇੱਥੇ ਆਲੂ ਆਪਣੇ ਛਿੱਲੇ ਗਏ ਆ, ਹਨਾ, ਆਲੂ ਉਬਲ ਗਏ ਸੀ, ਮੈਂ ਛਿੱਲ ਲਏ ਹੈਗੇ ਆ। ਤੇ ਮੈਂ ਕੱਟ ਲਿਆ ਹੈਗਾ ਪਿਆਜ਼, ਹਰੀ ਮਿਰਚ, ਧਨੀਆ, ਅਦਰਕ। ਇਹ ਆਪਾਂ ਕਰਾਂਗੇ ਇਹਦੇ ਵਿੱਚ ਮੈਸ਼, ਹਨਾ। ਤੇ ਆਪਾਂ ਸਾਰਾ ਕੁਝ ਇੱਥੇ ਮਿਕਸ ਕਰ ਲਿਆ ਹੈਗਾ। ਤੇ ਇਹਦੇ ਵਿੱਚ ਮੈਂ ਲਿੱਤਾ ਹੈਗਾ ਜੀਰਾ ਤੇ ਅਜਵਾਇਣ, ਹਨਾ। ਕਈ ਵਾਰੀ ਆਪਾਂ ਧਨੀਆ ਵੀ ਪਾ ਲੈਂਦੇ ਹੈਗੇ ਆ, ਜਿਵੇਂ ਬੀ ਵਾਲਾ ਧਨੀਆ ਹੁੰਦਾ ਨਾ, ਸੁੱਕਾ ਧਨੀਆ ਬੀ, ਪਰ ਉਹ ਮੇਰੇ ਕੋਲ ਹੈ ਨਹੀਂ ਸੀਗਾ। ਬਹੁਤ ਵਧੀਆ ਲੱਗਦਾ ਉਹ ਵੀ ਆਲੂ ਦੇ ਪਰੌਂਠਿਆਂ 'ਚ। ਇੱਥੇ ਨਮਕ ਮਿਰਚ ਪਾ ਲਿਆ ਹੈਗਾ ਆਪਾਂ। ਤੇ ਇਹਦੇ ਵਿੱਚ ਮਿਰਚ ਆ ਜਿਹੜੀ ਤੇਜ਼ ਹੀ ਅੱਛੀ ਲੱਗਦੀ ਹੈ, ਕਿਉਂਕਿ ਫਿਰ ਜਿਵੇਂ ਆਟੇ 'ਚ ਵੀ ਤਾਂ ਮਿਕਸ ਹੋਣਾ ਹੁੰਦਾ ਹੈ ਨਾ, ਪੇੜੇ ਦੇ ਵਿੱਚ, ਤੇ ਥੋੜ੍ਹਾ ਫਿੱਕਾ ਫਿੱਕਾ ਲੱਗੇ ਤਾਂ ਟੇਸਟ ਨਹੀਂ ਆਉਂਦਾ ਹੈਗਾ। ਤੇ ਆਪਾਂ ਵੈਸੇ ਤਾਂ ਮੇਰੇ ਕੋਲ ਮੈਸ਼ਰ ਵੀ ਹੈਗਾ, ਪਰ ਮੈਂ ਹਮੇਸ਼ਾ ਹੱਥ ਨਾਲ ਹੀ ਮੈਸ਼ ਕਰਦੀ ਹੁੰਦੀ ਹਾਂ ਇਹਨੂੰ। ਮੈਸ਼ਰ 'ਤੇ ਬਹੁਤ ਟਾਈਮ ਲੱਗ ਜਾਂਦਾ ਅਤੇ ਹੱਥ ਨਾਲ ਬਹੁਤ ਵਧੀਆ ਹੋ ਜਾਂਦਾ। ਫਿਰ ਵੀ ਚੈੱਕ ਤਾਂ ਹੱਥ ਨਾਲ ਹੀ ਮੈਨੂੰ ਕਰਨਾ ਪੈਂਦਾ, ਪਤਾ ਨਹੀਂ ਸੈਟਿਸਫੈਕਸ਼ਨ ਹੁੰਦੀ ਨਹੀਂ ਹੈਗੀ, ਹੈ ਨਾ। ਹੁਣ ਤਾਂ ਬਹੁਤ ਘੱਟ ਆਲੂ ਦੇ ਪਰੌਂਠੇ ਖਾਈਦੇ ਆ, ਕੋਈ ਵੀ ਪਰੌਂਠੇ, ਹੈ ਨਾ। ਪਹਿਲਾਂ ਕੀ ਹੁੰਦਾ ਸੀਗਾ ਵੀ ਜਦੋਂ ਪੜ੍ਹਦੇ ਸੀਗੇ, ਹੈ ਨਾ, ਉਦੋਂ ਐਂ ਹੁੰਦਾ ਸੀ ਵੀ ਸੰਡੇ ਆ ਗਿਆ, ਬਸ ਖਾਣ ਪੀਣ ਵਾਸਤੇ ਆਇਆ, ਜਾਂ ਕੋਈ ਵੀ ਛੁੱਟੀ ਆ ਜਾਂਦੀ ਹੈ, ਹੈ ਨਾ, ਉਦੋਂ ਹੀ ਬਣਾ ਕੇ ਬਹਿ ਜਾਈਦੇ ਸੀ, ਪਰੌਂਠੇ ਬਣਾ ਲਏ, ਟਿੱਕੀਆਂ ਬਣਾ ਲਈਆਂ, ਹੈ ਨਾ। ਅਤੇ ਦੇਖੋ, ਪਹਿਲਾਂ ਇੰਨੇ ਜ਼ਿਆਦਾ ਆਲੂ ਹੁੰਦੇ ਸੀ, ਜਿਵੇਂ ਅਸੀਂ ਖੇਤੀ ਕਰਦੇ ਹੁੰਦੇ ਸੀ, ਹੈ ਨਾ, ਵੀ ਛੋਟੇ ਛੋਟੇ ਆਲੂ ਜਿਹੜੇ ਵਾਹਣ 'ਚੋਂ ਆ ਜਾਂਦੇ ਹੁੰਦੇ ਸੀਗੇ, ਉਹਨਾਂ ਨੂੰ ਭੁੰਨ ਭੁੰਨ ਕੇ ਚੁੱਲ੍ਹੇ ਦੇ ਵਿੱਚ ਭੁੰਨ ਲੈਣਾ ਅਤੇ ਫਿਰ ਨਾ ਉਹਨਾਂ ਦਾ ਛਿਲਕਾ ਉਤਾਰ ਕੇ ਅਤੇ ਉਹਨਾਂ ਦੀ ਚਟਨੀ ਬਣਾਉਣੀ। ਅਤੇ ਉਹ ਮੈਨੂੰ ਹਜੇ ਤੱਕ ਵੀ ਟੇਸਟ ਉਹਦਾ ਮੇਰੇ ਦਿਮਾਗ 'ਚ ਜਿਵੇਂ ਵੜਿਆ ਬੈਠਾ ਹੁੰਦਾ, ਹੈ ਨਾ, ਆਲੂਆਂ ਦੀ, ਭੁੰਨੇ ਹੋਏ ਆਲੂਆਂ ਦੀ ਚਟਨੀ। ਕੁਛ ਨਹੀਂ ਕਰਨਾ ਸੀ ਉਹਦੇ 'ਚ, ਮਰਜ਼ੀ ਹੈ ਤਾਂ ਪਿਆਜ਼ ਵੀ ਉਹਨੂੰ ਕੂੰਡੇ 'ਚ ਕੁੱਟ ਲਓ, ਹੈ ਨਾ, ਨਹੀਂ ਤਾਂ ਉਹਨੂੰ ਵੀ ਪਾ ਕੇ ਉਹਨੂੰ ਕੂੰਡੇ ਦੇ ਵਿੱਚ, ਹੈ ਨਾ, ਭੁੰਨਿਆਂ ਦਾ ਛਿਲਕਾ ਤਾਂ ਮਿੰਟੋ ਮਿੰਟ ਹੀ ਲਹਿ ਜਾਂਦਾ, ਹੈ ਨਾ, ਉੱਤੋਂ ਪਾ ਕੇ ਉਹਦੇ ਵਿੱਚ ਨਮਕ ਮਿਰਚ ਪਾਉਣਾ ਹੁੰਦਾ ਸੀ। ਅਤੇ ਸਬਜ਼ੀਆਂ ਸੁਬਜ਼ੀਆਂ ਤਾਂ ਉਹਦੇ ਅੱਗੇ ਨਾ ਫੇਲ ਹੀ ਹੁੰਦੀਆਂ ਸੀ ਉਸ ਚੀਜ਼ ਅੱਗੇ, ਹੈ ਨਾ। ਅਤੇ ਲਓ, ਇੱਥੇ ਆਪਾਂ ਕਰ ਲਿਆ ਹੈਗਾ ਰੈਡੀ, ਹੈ ਨਾ, ਆਪਾਂ ਬਣਾਉਣ ਲੱਗ ਗਏ ਹੈਗੇ ਆ ਪਰੌਂਠੇ ਅਤੇ ਆਪਾਂ ਦਹੀਂ ਅਤੇ ਮੱਖਣੀ ਨਾਲ ਇਹਨਾਂ ਨੂੰ ਸਰਵ ਕਰਦੇ ਹੈਗੇ ਆ।
ਤੇ ਇਹਨੂੰ ਹੁਣ ਖੁਸ਼ਬੂ ਚੜ੍ਹ ਜਾਣੀ ਆ ਹਾਰਦਿਕ ਨੂੰ, ਲੱਗਦਾ ਇਹਦੀਆਂ ਆਵਾਜ਼ਾਂ ਜਿਹੀਆਂ ਤਾਂ ਆਉਣ ਲੱਗ ਗਈਆਂ ਹੈਗੀਆਂ। ਇਹਨੂੰ ਬਹਾਨਾ ਹੁੰਦਾ, ਚਾਹੇ ਇਹਨੂੰ ਭੁੱਖ ਲੱਗੀ ਹੈ ਚਾਹੇ ਨਹੀਂ ਲੱਗੀ, ਇਹਨੂੰ ਇਹ ਹੁੰਦਾ ਵੀ ਮੈਨੂੰ ਪੜ੍ਹਨ ਤੋਂ ਬ੍ਰੇਕ ਮਿਲ ਜੂਗੀ, ਹੈ ਨਾ, ਤੇ ਫਿਰ ਮੈਂ ਫੋਨ ਲੈ ਕੇ ਰੋਟੀ ਖਾਊਂਗਾ। ਪਤਾ ਨਹੀਂ ਕਿਉਂ ਇਹਨੂੰ ਆਦਤ ਪੈ ਗਈ ਹੈ ਫੋਨ ਲੈ ਕੇ ਖਾਣ ਦੀ, ਤੇ ਉਹ 'ਚ ਇਹ ਸਲੋਅ ਖਾਂਦਾ ਵੀ ਮੈਂ ਜੇ ਛੇਤੀ ਖਤਮ ਕਰ ਲਈ ਤਾਂ ਮੇਰੇ ਤੋਂ ਫਿਰ ਫੋਨ ਫੜ ਲੈਣਗੇ, ਹੈ ਨਾ। ਦੱਸਿਓ ਕਮੈਂਟ ਕਰਕੇ ਵੀ ਕਿਹਦੇ ਕਿਹਦੇ ਬੱਚੇ ਜਿਹੜੇ ਫੋਨ ਲੈ ਕੇ ਰੋਟੀ ਖਾਂਦੇ ਆ, ਹੈ ਨਾ, ਆਦਤ ਪੈ ਚੁੱਕੀ ਹੈਗੀ ਆ। ਮੈਂ ਕਹਿੰਦੀ ਹਾਂ ਵੀ ਸਕੂਲ 'ਚ ਪਤਾ ਨਹੀਂ ਕਿਵੇਂ ਖਾ ਆਉਂਦੇ ਹੈਗੇ ਆ ਬਿਨਾਂ ਫੋਨ ਤੋਂ, ਵੀ ਉੱਥੇ ਛਿੱਤਰਾਂ ਦਾ ਡਰ ਹੁੰਦਾ ਪਤਾ ਨਹੀਂ ਇਹਨਾਂ ਨੂੰ, ਹੈ ਨਾ, ਵੀ ਡਾਂਟ ਪਊਗੀ ਸਾਨੂੰ, ਅਤੇ ਘਰੇ ਆਪਣੇ ਤੋਂ ਹੀ ਬੱਚੇ ਡਰਦੇ ਨਹੀਂ ਹੈਗੇ, ਹੈ ਨਾ। ਅਤੇ ਆਪਣੇ ਸਮਿਆਂ 'ਚ ਨਾ ਆਪਣੇ ਪੇਰੈਂਟਸ ਜਿਹੜੀ ਚੀਜ਼ ਨੂੰ ਇੱਕ ਵਾਰੀ ਮਨ੍ਹਾ ਕਰ ਦਿੰਦੇ ਸੀਗੇ ਵੀ ਆਪਣੀ ਨਹੀਂ ਹਿੰਮਤ ਹੁੰਦੀ ਸੀ ਦੁਬਾਰਾ ਆਪਾਂ ਉਹ ਕੰਮ ਕਰ ਲਈਏ ਜਾਂ ਉਹ ਚੀਜ਼ ਦੀ ਉਹਦਾ ਨਾਂ ਵੀ ਲੈ ਦਈਏ, ਹੈ ਨਾ। ਅਤੇ ਮੇਰੇ ਜਿਵੇਂ ਫਾਦਰ ਆਉਂਦੇ ਹੁੰਦੇ ਸੀਗੇ ਖੇਤੋਂ, ਅਤੇ ਸਾਡੀ ਨਹੀਂ ਹਿੰਮਤ ਹੁੰਦੀ ਸੀ ਵੀ ਅਸੀਂ ਉੱਚੀ ਆਵਾਜ਼ ਵਿੱਚ ਟੀਵੀ ਦੇਖ ਲਈਏ, ਹੈ ਨਾ। ਇੱਥੇ ਤਾਂ ਮੈਨੂੰ ਕਹਿਣਾ ਪੈਂਦਾ ਵੀ ਫੋਨ ਦੀ ਆਵਾਜ਼ ਘੱਟ ਕਰੋ, ਟੀਵੀ ਦੀ ਆਵਾਜ਼ ਘੱਟ ਕਰੋ। ਸਾਡੀ ਆਦਤ ਉਵੇਂ ਬਣ ਚੁੱਕੀ, ਅਸੀਂ ਨਾ ਬਿਲਕੁਲ ਹੀ ਘੱਟ ਆਵਾਜ਼ 'ਤੇ ਟੀਵੀ ਵਗੈਰਾ ਦੇਖਦੇ ਹੈਗੇ। ਅਤੇ ਮਤਲਬ ਸਾਡੇ ਹਾਰਡਲੀ 8, 8:30, 9 ਵਜੇ ਤੱਕ ਰਾਤ ਨੂੰ ਟੀਵੀ ਬੰਦ ਕਰ ਦੇਣਾ ਹੁੰਦਾ ਸੀ, ਵੀ ਪੈਣਾ ਹੁੰਦਾ ਸੀ, ਜਲਦੀ ਪੈਂਦੇ ਹੁੰਦੇ ਸੀ ਡੈਡੀ ਹੋਰੀ, ਹੈ ਨਾ। ਪਰ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ, ਜਿੰਨਾ ਮਰਜ਼ੀ ਕਹੀ ਜਾਓ, 10:30, 11 ਵੱਜ ਹੀ ਜਾਂਦੇ ਹੈਗੇ ਆ, ਅਤੇ ਇੰਨਾ ਟਾਈਮ ਕਰ ਦਿੰਦੇ ਹੈਗੇ ਰਾਤ ਨੂੰ ਸੌਂਦੇ ਕਰਦੇ ਵੀ, ਹੈ ਨਾ। ਵੀ ਸਵੇਰ ਨੂੰ ਉੱਠਣਾ ਤਾਂ ਉਸੇ ਟਾਈਮ ਹੀ ਹੁੰਦਾ ਹੈਗਾ, ਅਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਅੱਜ ਕੱਲ੍ਹ ਦੇ ਬੱਚਿਆਂ ਨੂੰ, ਹੈ ਨਾ। ਅਸੀਂ ਤਾਂ ਹਜੇ ਤੱਕ ਵੀ ਆਪਦੇ ਪੇਰੈਂਟਸ ਦੀ ਅੱਖਾਂ ਦੀ ਘੂਰ ਤੋਂ ਹੀ ਡਰਦੇ ਹਾਂ, ਬਸ ਆਨੇ ਜਿਹੇ ਹੀ ਕੱਢਦੇ ਹੁੰਦੇ ਸੀਗੇ ਸਾਡੇ ਘਰ ਦੇ ਤਾਂ, ਬਸ ਕਹਿਣਾ ਵੀ ਦੂਰ ਦੀ ਗੱਲ ਸੀ, ਵੀ ਮੂੰਹ ਨਾਲ ਤਾਂ ਕਦੇ ਕਹਿਣ ਦੀ ਨੌਬਤ ਹੀ ਨਹੀਂ ਆਈ ਹੋਣੀ, ਹੈ ਨਾ। ਅਤੇ ਜਿੱਦੇ ਮੂੰਹ ਨਾਲ ਕਹਿ ਵੀ ਦਿੰਦੇ ਸੀਗੇ ਤਾਂ ਉਹ ਤਾਂ ਭੁੱਲਦੀ ਨਹੀਂ ਹੁੰਦੀ ਸੀ ਹਫ਼ਤਾ ਹਫ਼ਤਾ ਉਹ ਘੂਰ ਤਾਂ, ਹੈ ਨਾ, ਡਰ ਜਾ। ਅਤੇ ਅੱਜ ਕੱਲ੍ਹ ਦੇ ਜਵਾਕਾਂ 'ਚ ਉਹ ਹੈ ਨਹੀਂ ਉਹ ਚੀਜ਼, ਅਤੇ ਨਾ ਹੀ ਅੱਜ ਕੱਲ੍ਹ ਪੇਰੈਂਟਸ ਆ ਜਿਹੜਾ ਇੰਨਾ ਡਾਂਟਦੇ ਹੈਗੇ ਆ ਨਾ, ਪਤਾ ਨਹੀਂ ਕਿਉਂ ਸਿਸਟਮ ਹੀ ਬਣ ਚੁੱਕਿਆ। ਸਕੂਲਾਂ ਵਿੱਚ ਵੀ ਇਹੀ ਸਿਸਟਮ ਹੁੰਦਾ ਵੀ ਪੇਰੈਂਟ ਟੀਚਰ ਨੂੰ ਇਹ ਕਿਹਾ ਜਾਂਦਾ ਵੀ ਸਾਡੇ ਬੱਚੇ ਨੂੰ ਮਾਰਿਓ ਨਾ, ਅਤੇ ਕਿੱਥੇ ਸਾਡੇ ਪੇਰੈਂਟਸ ਹੁੰਦੇ ਸੀਗੇ, ਕਹਿੰਦੇ ਸੀ ਵੀ ਫੜ ਲਓ ਇਹਨਾਂ ਨੂੰ, ਕੁੱਟ ਲਓ, ਹੈ ਨਾ। ਕਿੰਨਾ ਚੇਂਜ ਆ ਚੁੱਕਾ ਹੈ ਨਾ ਟਾਈਮ ਦੇ ਹਿਸਾਬ ਨਾਲ ਜ਼ਮਾਨੇ 'ਚ। ਅਤੇ ਲਓ ਜੀ, ਇੱਥੇ ਆਂਟੀ ਆ ਗਏ ਸੀ ਕੱਪੜੇ ਧੋਣ ਵਾਸਤੇ, ਅਤੇ ਮੈਂ ਉਹਨੂੰ ਕਹਿ ਰਹੀ ਸੀਗੀ, ਆਂਟੀ ਵੀ ਬਾਰਿਸ਼ ਹੋਈ ਵੀ ਹੈ, ਹੈ ਨਾ, ਵੀ ਕਿਵੇਂ ਆ ਜਿਹੜੇ ਤੂੰ ਕੱਪੜੇ ਪਾਏਂਗੀ ਅੰਦਰ, ਬਾਰਿਸ਼ ਬਾਰ-ਬਾਰ ਹੋਈ ਜਾਂਦੀ ਸੀਗੀ। ਅਤੇ ਬਸ ਸਾਡੇ ਜਗ੍ਹਾ ਦੀ ਪ੍ਰੋਬਲਮ ਕਰਕੇ ਫਿਰ ਸਾਨੂੰ ਬਾਰਿਸ਼ ਦੇ ਵਿੱਚ ਨਾ ਅੰਦਰ ਕਮਰਿਆਂ ਦੇ ਵਿੱਚ ਹੀ ਖਿੜਕੀਆਂ ਖੁੜਕੀਆਂ ਉੱਤੇ ਕੱਪੜੇ ਪਾ ਕੇ ਮੈਨੇਜ ਕਰਨਾ ਪੈਂਦਾ ਹੈਗਾ। ਅਤੇ ਮੈਨੂੰ ਉਹ ਕਹਿਣ ਲੱਗ ਪਈ ਸੀ ਵੀ ਜੇ ਮੈਂ ਨਾ ਅੱਜ ਆਉਂਦੀ ਤਾਂ ਮੈਨੂੰ ਮੇਰੀ ਨੂੰਹ ਬਿਮਾਰ ਹੈ, ਵੀ ਫਿਰ ਕੱਪੜੇ ਬਾਹਲੇ ਇਕੱਠੇ ਹੋ ਜਾਂਦੇ ਹੈਗੇ ਆ, ਅਤੇ ਫਿਰ ਉਹਨੂੰ ਵੀ ਦਿੱਕਤ ਹੁੰਦੀ ਹੈ, 2-3 ਘੰਟੇ ਲੱਗ ਜਾਂਦੇ ਆ, ਹੈ ਨਾ। ਉਹਦੀ ਨੂੰਹ ਦੇ ਨਾ ਪਿੱਤੇ 'ਚ ਪ੍ਰੋਬਲਮ ਹੈ ਅਤੇ ਪਿੱਤਾ ਸਾਰਾ ਹੀ ਪੱਥਰੀਆਂ ਨਾਲ ਭਰਿਆ ਪਿਆ, ਅਤੇ ਡਾਕਟਰ ਕਹਿੰਦੇ ਇਨਫੈਕਸ਼ਨ ਹੋ ਸਕਦੀ ਹੈ ਅਤੇ ਜਲਦੀ ਤੋਂ ਜਲਦੀ ਓਪਰੇਟ ਕਰਾ ਲਓ। ਪਰ ਇੰਨੇ ਪੈਸਿਆਂ ਦਾ ਅਰੇਂਜ ਕਰਨਾ ਉਹਨੂੰ ਥੋੜ੍ਹਾ ਔਖਾ ਲੱਗ ਰਿਹਾ ਵਿਚਾਰੀ ਨੂੰ, ਹੈ ਨਾ। ਅਤੇ ਕਾਰਡ ਕੂਡ ਦੀ ਦਿੱਕਤ ਆ ਰਹੀ ਹੈ, ਕਹਿੰਦੀ ਕਾਰਡ ਹੁਣ ਚੱਲਦੇ ਨਹੀਂ, ਪਤਾ ਨਹੀਂ 15 ਦਿਨ ਪਹਿਲਾਂ ਐਡਮਿਟ ਹੋਣਾ ਪੈਂਦਾ ਕਾਰਡ ਚਲਾਉਣ ਵਾਸਤੇ। ਆਂਟੀ ਨਾ ਮੇਰੇ ਨਾਲ ਬਹੁਤ ਦੁੱਖ ਸੁੱਖ ਕਰ ਲੈਂਦੇ ਆ, ਲੱਗਦਾ ਨਹੀਂ ਵੀ ਇਹ ਸਾਡੀ ਮੇਡ ਹੈ।
ਇਹ ਨਾ ਫੈਮਿਲੀ ਮੈਂਬਰ ਵਾਂਗੂ ਹੀ ਲੱਗਦੀ ਹੈ ਅਤੇ ਬਹੁਤ ਹੀ ਵਿਚਾਰੀ ਓਨੈਸਟ ਹੈ, ਵੀ ਕਦੇ ਨਹੀਂ ਹੋਇਆ ਵੀ ਕੋਈ ਦਿੱਕਤ ਆਈ ਹੋਈ ਇਹਦੇ ਵੱਲੋਂ, ਵਿਚਾਰੀ ਵੱਲੋਂ, ਹੈ ਨਾ। ਅਤੇ ਆਪ ਵੀ ਇਹਦੀ ਪੂਰੀ ਹੈਲਪ ਕਰ ਦਈਦੀ ਹੈ ਵੀ ਜਿਹੜੀ ਚੀਜ਼ ਦੀ ਇਹਨੂੰ ਲੋੜ ਹੁੰਦੀ ਹੈ, ਹੈ ਨਾ, ਵੀ ਆਪਾਂ ਲੈ ਦਿੰਦੇ ਹੈਗੇ ਹਾਂ, ਜਾਂ ਇਹ ਕਹਿ ਦਿੰਦੀ ਹੈ ਵੀ ਮੇਰੇ ਕੋਲ ਅੱਜ ਆਹ ਖਤਮ ਹੋ ਗਿਆ ਹੈਗਾ, ਅਤੇ ਆਪਾਂ ਵੀ ਬੇਝਿਜਕ ਚਲੋ ਦੇ ਦਿੰਦੇ ਹੈਗੇ ਹਾਂ, ਹੈ ਨਾ। ਕਹਿ ਵੀ ਦਿੰਦੀ ਹੈਗੀ ਆ, ਪਰ ਐਂ ਵੀ ਨਹੀਂ ਵੀ ਹਰ ਚੀਜ਼ ਵਿਚਾਰੀ ਇਹ ਮੰਗੀ ਜਾਂਦੀ ਹੈ, ਮੰਗੀ ਜਾਂਦੀ ਹੈ। ਜੇ ਮੇਰਾ ਕਈ ਵਾਰੀ ਦਿਮਾਗ 'ਚੋਂ ਨਿਕਲ ਵੀ ਜਾਂਦੀ ਹੈ ਨਾ ਵੀ ਆਂਟੀ ਨੇ ਮੈਨੂੰ ਐਂ ਕਿਹਾ ਸੀ ਵੀ ਸ਼ੂਜ਼ ਦੇ ਦੀ ਜਾਂ ਬੱਚਿਆਂ ਦੇ ਕੱਪੜੇ ਦੇ ਦੀ, ਹੈ ਨਾ, ਸੈਕਿੰਡ ਟਾਈਮ ਨਹੀਂ ਮੰਗਦੀ। ਫਿਰ ਮੈਂ ਕਹੂੰਗੀ, ਆਂਟੀ ਮੈਂ ਭੁੱਲ ਗਈ ਸੀ, ਤੂੰ ਮੈਨੂੰ ਯਾਦ ਕਰਾ ਦਿੰਦੀ। ਵੀ ਇੰਨੀ ਮਤਲਬ ਇਮਾਨਦਾਰ ਹੈ, ਬਹੁਤ ਵਧੀਆ ਵਿਚਾਰੀ, ਹੈ ਨਾ। ਅਤੇ ਬਾਕੀ ਨਾ ਇਹਨੇ ਛੋਟੀ ਉਮਰ 'ਚ ਹੀ ਬਹੁਤ ਜ਼ਿਆਦਾ ਦੁੱਖ ਝੱਲੇ ਵੇ ਆ, ਵੀ ਜਦੋਂ ਦੇ ਮਤਲਬ ਇਹਦਾ ਵਿਆਹ ਹੋਇਆ। ਪਹਿਲਾਂ ਤਾਂ ਚਲੋ ਕਹਿੰਦੀ ਗਰੀਬੀ ਹੁੰਦੀ ਸੀ ਪੇਕਿਆਂ ਦੇ ਘਰੇ ਤਾਂ, ਹੁਣ ਤਾਂ ਪੇਕੇ ਵੀ ਬਹੁਤ ਵਧੀਆ ਜਿਵੇਂ ਵੀ, ਹੈ ਨਾ। ਇਹਨਾਂ ਤੋਂ ਬਾਅਦ ਕਹਿੰਦੀ ਹੁਣ ਤਾਂ ਅੱਛੇ ਆ ਵੀ ਉਹ ਬਹੁਤ ਸਪੋਰਟ ਕਰਦੇ ਆ। ਇਹਦਾ ਘਰ ਘੁਰ ਇਹਦੀ ਪੇਕਿਆਂ ਦੀ ਫੈਮਿਲੀ ਨੇ ਜਿਵੇਂ ਬਣਾ ਕੇ ਦੇ ਤਾ, ਹੈ ਨਾ, ਬੱਚੇ ਬੁੱਚੇ ਵਿਆਹ 'ਤੇ ਆ। ਪਰ ਕਹਿੰਦੀ ਵੀ ਮੈਂ ਜਦੋਂ ਦੀ ਵਿਆਹੀ ਆਈ ਹਾਂ ਵੀ ਕਦੇ ਮੈਂ ਸੁੱਖ ਦਾ ਸਾਹ ਲਿਆ ਹੀ ਨਹੀਂ, ਹੈ ਨਾ, ਦੁੱਖ ਹੀ ਦੁੱਖ ਹੈ। ਪਰ ਫਿਰ ਵੀ ਕਦੇ ਇਹਨੇ ਸ਼ਿਕਨ ਨਹੀਂ ਲਿਆਂਦੀ, ਕਦੇ ਕਿਸੇ ਕੋਲੇ ਬਾਹਲੇ ਦੁੱਖ ਨਹੀਂ ਰੋਏ ਹੈਗੇ ਵੀ ਮੈਂ ਇੰਨੀ ਔਖੀ ਹਾਂ, ਹੈ ਨਾ, ਵੀ ਮੈਨੂੰ ਇੰਨੀ ਤਕਲੀਫ ਹੈਗੀ। ਬਸ ਕਰੀ ਜਾ ਰਹੀ ਹੈ, ਕਰੀ ਜਾ ਰਹੀ ਹੈ, ਜਿਵੇਂ ਕਿਸੇ ਉਮੀਦ ਵਿੱਚ, ਹੈ ਨਾ। ਅਤੇ ਬਹੁਤ ਜ਼ਿਆਦਾ ਸਬਰ ਹੈ, ਮੈਨੂੰ ਲੱਗਦਾ ਵੀ ਸਬਰ ਅਤੇ ਸੰਤੋਖ ਦੀ ਸਭ ਤੋਂ ਵੱਡੀ ਮੂਰਤ ਕਹਿ ਸਕਦੇ ਹਾਂ ਇਹ ਵਿਚਾਰੀ। ਅਤੇ ਕੰਮ ਕਰਦੀ ਹੈ, ਜਮਾਂ ਨਹੀਂ ਅੱਕਦੀ ਨਹੀਂ ਵਿਚਾਰੀ, ਘਰੇ ਜਾ ਕੇ ਵੀ ਕਰਦੀ ਹੈ। ਫਿਰ ਜਦੋਂ ਦੀ ਆਹ ਇਹਦੀ ਨੂੰਹ ਛੋਟੀ ਆਈ ਹੈ ਹੁਣ ਵਾਲੀ, ਅਤੇ ਉਦੋਂ ਦੀ ਵੀ ਇਹਦੀ ਇਹੀ ਪ੍ਰੋਬਲਮ ਹੈ ਵੀ ਉਹਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਨੂੰਹ ਨੂੰ ਵੀ, ਹੈ ਨਾ। ਵੀ ਪਹਿਲਾਂ ਸਜੇਰੀਅਨ ਨਾਲ ਗੁੜੀਆ ਹੋਈ ਸੀ, ਉਦੋਂ ਵੀ ਵਿਚਾਰੀ ਨਾਲੇ ਘਰੇ ਕਰਦੀ ਸੀ, ਨਾਲੇ ਇੱਥੇ ਕਰਦੀ ਸੀ, ਹੈ ਨਾ, ਬਾਹਰ ਵੀ ਘਰਾਂ ਦਾ ਕੰਮ। ਅਤੇ ਇਵੇਂ ਕਰਕੇ ਨਾ ਵੀ ਬਸ ਬਹੁਤ ਜ਼ਿਆਦਾ ਪਰਮਾਤਮਾ ਨੇ ਇਹਨੂੰ ਸਬਰ ਹੈ ਜਿਹੜਾ ਬਖਸ਼ਿਆ ਹੋਇਆ। ਆਪਣੇ ਵਰਗਿਆਂ ਦਾ ਹੌਸਲਾ ਵਧਾਉਣ ਵਾਲੀ ਨਾ ਨੇਕ ਦਿਲ ਲੇਡੀ ਹੈ ਵਿਚਾਰੀ ਇਹ। ਅਤੇ ਅੱਗੇ ਚਲੋ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਵਿਚਾਰੀ ਨੇ ਕੀ ਕੀ ਦੁੱਖ ਤਕਲੀਫ, ਹੈ ਨਾ, ਝੱਲੀਆਂ ਸਹੀਆਂ ਹੈਗੀਆਂ। ਅੱਜ ਆਪਾਂ ਸਾਰੀ ਇਹਦੀ ਸਟੋਰੀ ਦੱਸਦੇ ਹਾਂ ਤੁਹਾਨੂੰ, ਹੈ ਨਾ।
ਤੇ ਸਿਰ ਬਹੁਤ ਦੁਖ ਰਿਹਾ ਸੀ ਤੇ ਮੈਂ ਕੈਪ ਲੈ ਲਈ, ਹੈ ਨਾ, ਕਿਉਂਕਿ ਠੰਡੀ ਠੰਡੀ ਹਵਾ ਲੱਗਦੀ ਸੀ ਤੇ ਕੁਛ ਬੁਖਾਰ ਕਰਕੇ ਨਾ ਅੰਦਰ ਬੁਖਾਰ ਰਹਿੰਦਾ, ਜਿਵੇਂ ਬੜੀ ਠੰਡ ਲੱਗਦੀ ਰਹਿੰਦੀ ਹੈ, ਹਨਾ। ਤੇ ਗੱਲ ਮੈਂ ਦੱਸਦੀ ਸੀਗੀ ਆਂਟੀ ਦੀ, ਹਨਾ। ਆਂਟੀ ਦੀ ਲਾਈਫ ਸਟੋਰੀ ਕੀ ਹੈ ਵਿਚਾਰੀ ਦੀ, ਬਹੁਤ ਦੁਖਦਾਈ ਲਾਈਫ ਸਟੋਰੀ ਆ। ਉਹਦੀ ਲਾਈਫ ਦੀ ਸਟੋਰੀ ਸੁਣ ਕੇ ਤਾਂ ਐਂ ਲੱਗਦਾ ਵੀ ਆਪਦਾ ਦੁੱਖ ਬਹੁਤ ਥੋੜ੍ਹਾ ਹੈ, ਹਨਾ। ਬਹੁਤਿਆਂ ਨੂੰ ਹੌਸਲਾ ਹੁੰਦਾ ਉਹਦੀ ਲਾਈਫ ਸਟੋਰੀ ਸੁਣ ਕੇ। ਕਹਿੰਦੇ ਵੀ ਮੈਂ ਮਤਲਬ ਉਹਦੇ ਹਸਬੈਂਡ ਸੀਗੇ, ਜਿਵੇਂ SC category ਨਾਲ ਬਿਲੋਂਗ ਕਰਦੇ ਆਂਟੀ, ਹਨਾ, ਤੇ ਹਸਬੈਂਡ ਸੀਗੇ ਜਿਹੜੇ ਨਸ਼ੇ ਕਰਦੇ ਸੀਗੇ ਤੇ ਨਸ਼ਿਆਂ ਦੇ ਵਿੱਚ ਕੁਛ ਲਿਆ ਕੇ ਨਹੀਂ ਦਿੰਦੇ ਸੀ, ਖਾਂਦੇ ਪੀਂਦੇ ਸੀ। ਕਹਿੰਦੀ ਘਰੇ ਕੁਛ ਨਹੀਂ ਲਿਆ ਕੇ ਦਿੰਦੇ ਹੁੰਦੇ ਸੀ। ਤਿੰਨ ਬੱਚੇ ਸੀਗੇ ਇਹਦੇ, ਦੋ ਬੇਟੇ ਆ ਤੇ ਇੱਕ ਆਂਟੀ ਦੀ ਬੇਟੀ ਆ।
ਬੇਟੀ ਮੈਨੂੰ ਲੱਗਦਾ ਵੱਡੀ ਆਂਟੀ ਦੀ, ਤੇ ਬਹੁਤ ਸੋਹਣੀ, ਕੱਦ ਕਾਠ ਇਹਨਾਂ ਦੇ ਬੜੇ ਲੰਬੇ ਆ, ਸਾਰੀ ਫੈਮਿਲੀ ਬਹੁਤ ਸੋਹਣੀ ਹੈ। ਤੇ ਕਹਿੰਦੀ ਵੀ ਮੈਂ ਲੋਕਾਂ ਦੇ ਘਰਾਂ 'ਚ ਛੋਟੇ ਹੁੰਦਿਆਂ ਤੇ ਮੇਰੇ ਬੱਚੇ ਛੋਟੇ ਛੋਟੇ ਸੀ ਜਦੋਂ ਦੀ ਘਰਾਂ 'ਚ ਕੰਮ ਕਰਨ ਲੱਗੀ ਆ, ਹਨਾ। ਤੇ ਇਮਾਨਦਾਰ ਤਾਂ ਇੰਨੀ ਹੈ ਵੀ ਜੇ ਕੱਪੜਿਆਂ ਦੇ ਵਿੱਚੋਂ ਇੱਕ ਸਿੱਕਾ ਵੀ ਨਿਕਲਿਆ ਹੋਵੇ ਨਾ, ਕੋਈ 2 ਰੁਪਏ ਦਾ, 1 ਰੁਪਏ ਦਾ, ਇਹਨੇ ਉੱਥੇ ਹੀ ਰੱਖ ਜਾਣਾ ਹੈਗਾ। ਕਦੇ ਨਹੀਂ ਹੋਇਆ, ਅਸੀਂ ਬਾਹਰ ਚਲੇ ਜਾਂਦੇ ਹੈਗੇ ਆ, ਲੋਕ ਇਹਨੂੰ ਪਤਾ ਕਿੱਥੇ ਪਿਆ ਹੁੰਦਾ, ਆਪ ਲੋਕ ਖੋਲ੍ਹਦੀ ਹੈ ਚਾਬੀ ਲੈ ਕੇ, ਜਿੱਥੇ ਸਾਡੀ ਚਾਬੀ ਰੱਖੀ ਹੁੰਦੀ ਹੈ, ਆਪਣੇ ਆਪ ਲਾ ਕੇ ਚਲੀ ਜਾਂਦੀ ਹੈ। ਕਦੇ ਅਸੀਂ ਲੋਕ ਨਹੀਂ ਲਾ ਕੇ ਗਏ। ਇਹ ਜਿਵੇਂ ਕੰਮ ਕਰਦੇ ਸਾਨੂੰ ਅਚਾਨਕ ਜਾਣਾ ਪੈ ਜਾਂਦਾ ਕਿਤੇ, ਹਨਾ, ਤੇ ਅਸੀਂ ਕਹਿੰਦੇ ਹਾਂ ਵੀ ਆਂਟੀ ਚੱਕ ਲਈ ਲੋਕ ਤੇ ਲਾ ਜੀ, ਤੇ ਚਾਬੀ ਤੈਨੂੰ ਪਤਾ ਕਿੱਥੇ ਰੱਖਣੀ ਹੈ, ਰੱਖ ਜੀ। ਤੇ ਬਹੁਤ ਜ਼ਿਆਦਾ ਇਮਾਨਦਾਰ ਹੈ ਤੇ ਕੰਮ ਇਹ ਵਿਚਾਰੀ ਉਦੋਂ ਤੋਂ ਹੀ ਕਰ ਰਹੀ ਹੈ, ਮਤਲਬ ਖੁਦ ਕਮਾ ਕੇ ਆਦੇ ਬੱਚੇ ਵੱਡੇ ਕੀਤੇ। ਕਹਿੰਦੀ ਮੇਰੀ ਬੇਟੀ ਬਹੁਤ ਸੋਹਣੀ ਸੀ ਜਦੋਂ ਉਹਨੇ ਪਲੱਸ 2 ਕੀਤੀ, ਤੇ ਮੇਰੀ ਸਿਸਟਰ ਦੀ ਬੇਟੀ ਸੀਗੀ ਉੱਧਰ, ਕਹਿੰਦੀ ਮਤਲਬ ਇਹਦੀ ਭਾਣਜੀ ਸੀ ਆਂਟੀ ਦੀ, ਉਹਦਾ ਰਿਸ਼ਤਾ ਲੈ ਗਈ ਤੇ ਮੁੰਡਾ ਨਾ ਫੌਜ 'ਚ ਸੀਗਾ, ਆਰਮੀ 'ਚ, ਜਿੱਥੋਂ ਇਹਦੀ ਵਿਚਾਰੀ ਦੀ ਦੁਖਦਾਈ ਹੋਰ ਜ਼ਿਆਦਾ ਲਾਈਫ ਸ਼ੁਰੂ ਹੁੰਦੀ ਹੈ। ਮੰਗ ਕੇ ਉਹਨਾਂ ਨੇ ਰਿਸ਼ਤਾ ਲਿਆ, ਕੁੜੀ ਸੋਹਣੀ ਸੀਗੀ, ਹਨਾ, ਵਧੀਆ ਸੀਗੀ, ਪੜ੍ਹੀ ਲਿਖੀ ਸੀਗੀ। ਚਲੋ 17-18 ਸਾਲ, 20 ਵਰੇ ਪਹਿਲਾਂ ਦੀ ਗੱਲ ਹੀ ਕਹਿ ਲਓ, 17-18 ਸਾਲ ਪਹਿਲਾਂ ਦੀ ਗੱਲ ਹੈਗੀ। ਤੇ ਕਹਿੰਦੀ ਉਹਦਾ ਰਿਸ਼ਤਾ ਲੈ ਗਏ। ਜਦੋਂ ਹੀ ਵਿਚਾਰੀ ਦਾ ਵਿਆਹ ਹੋਇਆ, ਚੰਗੀ ਭਲੀ ਜੁਆਇੰਟ ਫੈਮਿਲੀ 'ਚ ਸੀ ਵੀ ਇਹਦੀ ਭਾਣਜੀ ਪਹਿਲਾਂ ਉੱਥੇ ਵਿਆਹੀ ਹੋਈ ਸੀਗੀ, ਫੈਮਿਲੀ ਬਹੁਤ ਵਧੀਆ ਸੀ ਉੱਧਰ, ਅੰਮ੍ਰਿਤਸਰ ਸਾਈਡ ਦੇ ਹੀ ਹੈ ਸਾਰੇ ਇਹੀ, ਤੇ ਉੱਧਰ ਹੀ ਇਹਦੀ ਕੁੜੀ ਦਾ ਵਿਆਹ ਹੋ ਗਿਆ ਅੰਮ੍ਰਿਤਸਰ ਸਾਈਡ 'ਚ। ਕਹਿੰਦੀ ਵੀ ਜਦੋਂ ਉਹਦਾ ਹਸਬੈਂਡ 6 ਮਹੀਨਿਆਂ ਤੋਂ ਫੌਜ 'ਚੋਂ ਆਇਆ ਨਾ ਵਾਪਸ, ਤੇ ਉਹਨੂੰ ਢੱਠੇ ਨੇ ਮਾਰਿਆ। ਢੱਠੇ ਨੇ ਵੀ ਇਸ ਤਰੀਕੇ ਨਾਲ ਉਹਨੂੰ ਮਾਰਿਆ ਵੀ ਉਹਦੀ ਜਿਹੜੀ ਬੈਕ ਹੈਗੀ ਆ, ਜਿਵੇਂ ਆਪਾਂ ਚੂਲਾ ਕਹਿ ਲੈਂਦੇ, ਸਾਰੇ ਖਰਾਬ ਹੋ ਗਿਆ, ਵੀ ਉਹ ਮੰਜੇ 'ਤੇ ਹੀ ਪਿਆ ਸੀਗਾ। ਬਹੁਤ ਆਪਰੇਸ਼ਨ ਕਰਾਏ, ਆਰਮੀ ਹੋਸਪਿਟਲ 'ਚੋਂ ਵੀ ਬਹੁਤ ਟਰੀਟਮੈਂਟ ਕਰਾਇਆ, ਤੇ ਥੋੜ੍ਹਾ ਬਹੁਤਾ ਚਲੋ ਵੀ ਹੁਣ ਉਹ ਉੱਠ ਜਾਂਦਾ ਹੈਗਾ, ਪਹਿਲਾਂ ਤਾਂ ਬੈਠਾ ਹੀ ਰਿਹਾ, ਬਹੁਤ ਟਾਈਮ ਉਹ ਮੰਜੇ 'ਚ ਬੈਠਾ ਰਿਹਾ। ਤੇ ਕੁੜੀ ਜਦੋਂ ਕਹਿੰਦੀ ਕੁੜੀ ਉਹ ਕੁਛ ਕੰਮ ਕਰ ਰਹੀ ਸੀ ਤੇ ਉੱਥੇ ਹਰੇਵਾਈ ਜੰਮੀ ਹੋਈ ਸੀਗੀ, ਪਾਣੀ ਜਿਵੇਂ ਆਪਣੇ ਖੜ੍ਹ ਕੇ ਹਰੇਵਾਈ ਜੰਮ ਜਾਂਦੀ ਆ, ਉਹਦੇ ਤੋਂ ਤਿਲਕ ਗਈ ਕੁੜੀ। ਕੁੜੀ ਐਸਾ ਤਿਲਕੀ ਵੀ ਉਹਦੀ ਆ ਜਿਹੜੀ ਬਾਂਹ ਹੈਗੀ ਉਹ ਟੁੱਟ ਗਈ। ਬਾਂਹ ਟੁੱਟੀ ਕੀ, ਕਹਿੰਦੀ ਉਹਦੇ ਵੀ ਇੰਨੇ ਆਪਰੇਸ਼ਨ ਕਰਵਾ ਲਏ ਵੀ ਉਹ ਇੱਕ ਹੱਥ ਤੋਂ ਡਿਸੇਬਲ ਹੋ ਗਈ, ਉਹਦੀ ਬਾਂਹ ਨਹੀਂ ਚੱਲੀ, ਇਹ ਤੋਂ ਬਾਅਦ ਸੁੱਕਣੀ ਸ਼ੁਰੂ ਹੋ ਗਈ ਉਹਦੀ ਬਾਂਹ। ਉੱਤੋਂ ਕਹਿੰਦੀ ਮੇਰੀ ਕੁੜੀ ਦੇ ਟਵਿੰਸ ਬੱਚੇ ਹੋ ਗਏ, ਦੋ ਜੁੜਵਾ ਬੱਚੇ ਹੋ ਗਏ। ਜੁਆਇੰਟ ਫੈਮਿਲੀ ਸੀ, ਚਲੋ ਕਿਵੇਂ ਨਾ ਕਿਵੇਂ ਬੱਚੇ ਪਲ ਗਏ, ਦਾਦੀ ਸੀ, ਜਠਾਣੀ ਸੀ, ਹਨਾ ਘਰੇ। ਬਹੁਤ ਜ਼ਿਆਦਾ ਕਹਿੰਦੀ ਦੁੱਖ ਝੱਲਿਆ ਮੇਰੀ ਕੁੜੀ ਨੂੰ, ਜਿਵੇਂ ਨਜ਼ਰ ਹੀ ਲੱਗ ਗਈ ਹੁੰਦੀ ਹੈ, ਹਨਾ। ਤਾਂ ਉਹਦੀ ਕੁੜੀ ਦਾ ਦੁਖਾਂਤ ਸੀਗਾ। ਹੁਣ ਤਾਂ ਬੱਚੇ ਕਹਿੰਦੇ ਸੀ ਵੱਡੇ ਵੱਡੇ ਹੋ ਗਏ ਹੈਗੇ ਆ, ਕੇਸ ਕੂਸ ਲੜ ਕੇ ਚਲੋ ਆਰਮੀ 'ਚ ਸੀਗਾ ਉਹਦਾ ਹਸਬੈਂਡ, ਹਨਾ, ਪੈਨਸ਼ਨ ਵੀ ਲੱਗ ਗਈ ਹੈ ਤੇ ਘਰ ਦਾ ਗੁਜ਼ਾਰਾ ਚਲੋ ਚੰਗਾ ਚੱਲਣ ਲੱਗ ਪਿਆ ਉਹਨਾਂ ਦਾ, ਹਨਾ, ਉਸੇ ਬੇਸ 'ਤੇ। ਬਾਹਲਾ ਚੰਗਾ ਤਾਂ ਨਹੀਂ ਕਹਿ ਲਓ, ਚਲੋ ਵੀ ਆਈ ਚਲਾਈ ਵਧੀਆ ਚੱਲਣ ਲੱਗ ਪਈ ਹੈਗੀ ਹੈ। ਤੇ ਦੋਨੇ ਕਿਵੇਂ ਕੋਆਪਰੇਟ ਕਰਦੇ ਹੈਗੇ, ਕਹਿੰਦੀ ਅੱਧਾ ਕੰਮ ਉਹ ਕਰਦਾ ਜਿਹੜਾ ਉਹ ਨਹੀਂ ਕਰ ਸਕਦੀ ਵਿਚਾਰੀ, ਹਨਾ, ਇੱਕ ਹੱਥ ਨਾਲ, ਉਹ ਫਿਰ ਉਹ ਮਤਲਬ ਉਹਦਾ ਹਸਬੈਂਡ ਕਰ ਦਿੰਦਾ ਹੈਗਾ। ਐਵੇਂ ਰਲ ਕੇ ਉਹ ਗੱਡੀ ਚਲਾਈ ਜਾਂਦੇ। ਤੇ ਹੁਣ ਉਹ ਬੱਚੇ ਹੋ ਗਏ ਆ, 17-18 ਸਾਲ ਦੇ ਹੋ ਗਏ ਹੋਣੇ ਯੰਗ, ਪਤਾ ਨਹੀਂ 15-16 ਸਾਲ ਦੇ। ਇਹ ਉਹਦੀ ਕੁੜੀ ਦੀ ਸਟੋਰੀ। ਤੇ ਇਹਦੀ ਇੱਥੇ ਦੀ ਸਟੋਰੀ ਕੀ ਹੈ ਵੀ ਇਹਦੇ ਦੋ ਬੇਟੇ ਸੀਗੇ। ਜਦੋਂ ਇਹਦੇ ਵੱਡੇ ਬੇਟੇ ਦੀ ਅੰਗੇਜਮੈਂਟ ਸੀਗੀ ਤਾਂ ਉਹ ਕਿਸੇ ਵਜ੍ਹਾ ਕਰਕੇ, ਪਤਾ ਨਹੀਂ ਕਿਹੜੀ ਵਜ੍ਹਾ ਵੀ ਮੈਂ ਕਦੇ ਜ਼ਿਆਦਾ ਪੁੱਛਿਆ ਵੀ ਨਹੀਂ, ਹਨਾ, ਤੇ ਉਹ ਮੁੰਡੇ ਦੀ ਡੈਥ ਹੋ ਗਈ। ਉਹਦੀ ਅੰਗੇਜਮੈਂਟ ਹੋਈ ਸੀ, ਵਿਆਹ ਧਰਿਆ ਹੋਇਆ ਸੀਗਾ।
ਉਹ ਦੁਖਦਾਈ ਉਹ ਤਾਂ ਚਲੋ ਉਹ ਹੋ ਗਈ। ਇਸ ਤੋਂ ਬਾਅਦ ਇਹਦੇ ਛੋਟੇ ਬੇਟੇ ਦਾ ਵਿਆਹ ਹੋਇਆ, ਦੋ ਇਹਦੇ ਪੋਤੇ ਆਂਟੀ ਦੇ ਹੈ ਨਾ, ਛੋਟੇ ਛੋਟੇ, ਇੱਕ ਹੋਊਗਾ 8-9 ਸਾਲ ਦਾ ਅਤੇ ਇੱਕ 12-13 ਸਾਲ ਦਾ। ਅਤੇ ਇਹਦੀ ਜਿਹੜੀ ਨੂੰਹ ਸੀਗੀ, ਮਤਲਬ ਉਹਦੇ ਤੀਸਰਾ ਬੱਚਾ ਹੋਣ ਵਾਲਾ ਹੋ ਗਿਆ ਅਤੇ ਕਿਸੇ ਵਜ੍ਹਾ ਕਰਕੇ ਉਹਦਾ ਅਬੋਰਸ਼ਨ ਹੋ ਗਿਆ। ਉਹਦਾ ਇਸ ਤਰੀਕੇ ਨਾਲ ਅਬੋਰਸ਼ਨ ਹੋਇਆ, ਉਹਦੇ ਇਨਫੈਕਸ਼ਨ ਫੈਲ ਗਈ। ਉਦੋਂ ਵੀ ਸਾਡੇ ਕੰਮ ਕਰਦੀ ਸੀ ਇਹ, 4-5 ਸਾਲ ਪਹਿਲਾਂ ਦੀ ਗੱਲ ਹੈ। ਦਸੰਬਰ ਮਹੀਨੇ 'ਚ ਉਹਦਾ ਅਬੋਰਸ਼ਨ ਹੋਇਆ ਅਤੇ ਇਹਨੇ ਛੁੱਟੀ ਲਿੱਤੀ, 2-3 ਦਿਨ ਹੀ ਆਈ ਨਹੀਂ। ਅਤੇ ਜਦੋਂ ਅਸੀਂ ਇਹਨੂੰ ਫੋਨ ਕੀਤਾ ਅਤੇ ਅਚਾਨਕ ਜਦੋਂ ਮੈਂ ਫੋਨ ਕੀਤਾ ਅਤੇ ਮੈਂ ਜਦੋਂ ਸੁਣਿਆ ਵੀ ਇਹਦੀ ਤਾਂ ਨੂੰਹ ਦੀ ਡੈਥ ਹੀ ਹੋ ਗਈ ਅਬੋਰਸ਼ਨ ਦੇ ਨਾਲ, ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਹੋਈ, ਦੇਖ ਲਓ ਵੀ ਉਹਦੀ ਡੈਥ ਹੋ ਗਈ ਵਿਚਾਰੀ ਦੀ। ਅਤੇ ਅੱਛਾ, ਇਹਦੇ ਪੋਤਿਆਂ ਦੀ ਕੀ ਸਟੋਰੀ ਸੀਗੀ ਵਿਚਾਰਿਆਂ ਦੀ। ਜਦੋਂ ਹੀ ਹੋਏ ਇਹਦੇ ਪੋਤੇ ਹੈ ਨਾ, ਛੋਟਾ ਪੋਤਾ ਹੋਇਆ, ਉਹਦੇ ਹਰਨੀਆਂ ਹੋ ਗਈਆਂ, ਉਹਦਾ ਆਪਰੇਸ਼ਨ ਹੋਇਆ ਇੱਕ ਸਾਈਡ ਦਾ, ਦੂਸਰੀ ਸਾਈਡ ਹਰਨੀਆਂ ਹੋ ਗਈਆਂ। ਵੱਡੇ ਪੋਤੇ ਦੀ ਦੋ ਵਾਰੀ ਬਾਂਹ ਟੁੱਟ ਗਈ, ਵਿਚਾਰੀ ਨੇ ਉਹਦਾ ਆਪਰੇਟ ਕਰਵਾਇਆ ਹੈ ਨਾ। ਮੈਂ ਕਹਿੰਦੀ ਹਾਂ ਵੀ ਕੋਈ ਇੱਕ ਵੀ ਇਹਦੇ ਘਰ ਦਾ ਜੀਅ ਨਹੀਂ ਹੋਣਾ ਵੀ ਜਿਹਨੂੰ ਕੋਈ ਪ੍ਰੋਬਲਮ ਨਾ ਹੋਵੇ। ਫਿਰ ਇਹਨੇ ਸਾਲ ਡੇਢ ਸਾਲ ਬਾਅਦ ਆਪਦੇ ਮੁੰਡੇ ਦਾ ਦੁਬਾਰਾ ਵਿਆਹ ਕੀਤਾ। ਜਿਹੜੀ ਇਹਦੀ ਹੋਣ ਵਾਲੀ ਨੂੰਹ ਹੈ, ਹੁਣ ਆਈ ਹੈ, ਉਹਦੇ ਬੇਟੀ ਹੈ ਇੱਕ, ਦੂਸਰੀ ਨੂੰਹ ਦੇ ਮਤਲਬ ਦੁਬਾਰਾ ਵਿਆਹ ਸੀ ਜਿਹੜਾ ਹੈ ਨਾ। ਅਤੇ ਉਹ ਨੂੰਹ ਹੈ ਜਿਹੜੀ, ਉਹਦੇ ਹੁਣ ਪੱਥਰੀਆਂ ਆ, ਉਹਦੇ ਪਿੱਤਾ ਸਾਰਾ ਭਰਿਆ ਪਿਆ। ਅਤੇ ਉਹਦੀ ਮੇਰੇ ਨਾਲ ਡਿਸਕਸ਼ਨ ਕਰਦੀ ਸੀਗੀ ਵੀ ਮੇਰਾ ਕਾਰਡ ਵੀ ਨਹੀਂ ਚੱਲਿਆ ਹੈ ਨਾ ਹੋਸਪਿਟਲ 'ਚ, ਪਤਾ ਨਹੀਂ ਕਾਰਡ ਬੰਦ ਹੋ ਗਿਆ। ਜੇ ਕਿਸੇ ਨੂੰ ਪਤਾ ਇਸ ਸਕੀਮ ਦਾ ਵੀ ਕਾਰਡ ਬੰਦ ਹੈ ਕਿ ਚੱਲਦੇ ਆ, ਤਾਂ ਮੈਨੂੰ ਜਲਦੀ ਜਲਦੀ ਮੈਸੇਜ ਜ਼ਰੂਰ ਕਰਿਓ। ਮੈਂ ਹੋਰ ਵੀ ਕਿਸੇ ਤੋਂ ਪੁੱਛਦੀ ਪਈ ਸੀਗੀ ਵੀ ਕਾਰਡ ਚੱਲਦਾ ਜਾਂ ਇਹਨਾਂ ਦਾ ਕਾਰਡ ਹੀ ਕਿਉਂ ਨਹੀਂ ਚੱਲਦਾ, ਇਹਦੀ ਨੂੰਹ ਦਾ ਵਿਚਾਰੀ ਦਾ ਵੀ ਫ੍ਰੀ ਦੇ ਵਿੱਚ ਚਲੋ ਹੈ ਨਾ ਥੋੜ੍ਹਾ ਬਹੁਤਾ ਲੱਗ ਲਗਾ ਕੇ ਆਪਰੇਸ਼ਨ ਹੋ ਜੇ। ਡਾਕਟਰਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਜਿਹੜਾ ਪਿੱਤਾ ਕਢਾ ਲਓ, ਨਹੀਂ ਤਾਂ ਕੋਈ ਇਨਫੈਕਸ਼ਨ ਵਗੈਰਾ ਦਾ ਖਤਰਾ ਹੈਗਾ ਹੈ ਨਾ। ਅਤੇ ਬਹੁਤ ਮਤਲਬ ਪਤਾ ਨਹੀਂ ਇਹ ਕਿਵੇਂ ਕਬੀਲਦਾਰੀ ਤੋਰੀ ਜਾਂਦੀ ਹੈ ਵੀ 60-65 ਦੀ ਉਮਰ ਦੇ ਵਿੱਚ ਆ ਕੇ ਵੀ ਕੰਮ ਕਰੀ ਜਾਂਦੀ ਹੈ ਹੈ ਨਾ। ਹਜੇ ਇਹਨੂੰ ਇਹ ਹੈ ਵੀ ਮੈਂ ਆਪਦੇ ਪੋਤਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾ ਲਾਂ, ਚਲੋ ਫੀਸ ਹੀ ਉਹਨਾਂ ਦੀ ਚੰਗੀ ਦੇ ਦਾਂ, ਵੀ ਹੋ ਸਕਦਾ ਅੱਗੇ ਜਾ ਕੇ ਜਿਹੜੇ ਉਹਨਾਂ ਦੀ ਲਾਈਫ ਵਧੀਆ ਹੋ ਜਾਵੇ ਹੈ ਨਾ। ਅਤੇ ਨਾਈਸ ਬਹੁਤ ਆ, ਪਰ ਵਿਚਾਰੀ ਨੇ ਬਹੁਤ ਦੁੱਖ ਝੱਲਿਆ। ਮੈਨੂੰ ਲੱਗਦਾ ਵੀ ਇਹਨੂੰ ਦੇਖ ਕੇ ਤਾਂ ਇਹ ਲੱਗਦਾ ਹੁੰਦਾ ਵੀ ਆਪਣੇ ਦੁੱਖ ਤਾਂ ਕੁਛ ਵੀ ਨਹੀਂ ਹੈਗੇ ਹੈ ਨਾ। ਫਿਰ ਵੀ ਵਿਚਾਰੀ ਚੁੱਪਚਾਪ ਕੰਮ ਕਰਦੀ ਰਹਿੰਦੀ ਆ ਹੈ ਨਾ, ਕੋਈ ਗਿਲਾ ਨਹੀਂ ਸ਼ਿਕਵਾ ਨਹੀਂ, ਗਿਲੇ ਸ਼ਿਕਵੇ ਕਰੇ ਵੀ ਕਿਹਦੇ ਨਾਲ ਹੈ ਨਾ। ਅਤੇ ਬਸ ਇਹ ਇਹਦੀ ਦੁਖਦਾਈ ਸਟੋਰੀ ਹੈ। ਕਦੇ ਕਦੇ ਮੈਨੂੰ ਸੋਚ ਕੇ ਲੱਗਦਾ ਹੁੰਦਾ ਵੀ ਹੈ ਨਾ ਬਹੁਤ ਜ਼ਿਆਦਾ ਲੋਕ ਦੁਖੀ ਪਏ ਆ। ਆਪਾਂ ਨੂੰ ਲੱਗਦਾ ਨਾ ਆਪਣਾ ਦੁੱਖ ਵੱਡਾ, ਪਰ ਆਪਣੇ ਤੋਂ ਵੀ ਵੱਧ ਦੁਖੀ ਲੋਕ ਪਏ ਆ ਹੈ ਨਾ। ਜੀ ਅੱਜ ਗੱਲਾਂ ਬਾਤਾਂ ਹੋ ਗਈਆਂ ਬਹੁਤ, video ਬਹੁਤ ਜ਼ਿਆਦਾ ਲੰਬੀ ਨਾ ਹੋ ਜੇ, ਇਸ ਕਰਕੇ ਆਪਾਂ ਕਰਦੇ ਹੈਗੇ ਹਾਂ video the and. ਮਿਲਦੇ ਹਾਂ ਕਿਸੇ ਨੈਕਸਟ ਨਵੀਂ video ਦੇ ਵਿੱਚ, ਨਵੇਂ vlog ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮੇਰੀ video ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ।